ਹੈਗੀਆਂ ਉਹ ਸਾਡੇ ਇੱਥੇ ਬਹੁਤ ਜ਼ਿਆਦਾ ਫਿਕਸ ਨਹੀਂ ਹੈਗੀਆਂ। ਖਾਸ ਤੌਰ ਤੇ ਜੇ ਆਪਾਂ ਮੁਹਾਲੀ ਏਰੀਆ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪ੍ਰਾਈਵੇਟ ਕਾਰਸ ਜਿਹੜੀਆਂ ਹੈਗੀਆਂ, ਪ੍ਰਾਈਵੇਟ ਕੈਬਸ ਜਿਹੜੀਆਂ ਹੈਗੀਆਂ, ਉਹ ਐਪ ਦੇ ਥਰੂ ਇਸਤੇਮਾਲ ਹੁੰਦੀਆਂ।
ਜੀ ਜੀ
ਤਾਂ ਇਹ 'ਚ ਇੱਕ ਜਨਰਲਾਈਜੇਸ਼ਨ ਆਪਾਂ ਲਿਸਟਿੰਗ ਵਾਲਾ ਜਿਹੜੀ ਤੁਹਾਡੀ ਸੁਜੈਸ਼ਨ ਹੈ, ਉਹ ਅਸੀਂ ਬਿਲਕੁਲ ਲੈ ਕੇ ਉਹ ਤੇ ਵਰਕ ਕਰਨਾ ਸ਼ੁਰੂ ਕਰਦੇ ਹਾਂ, ਪਰ ਜਿਹੜੀ ਕੰਪਨੀਜ਼ ਨੂੰ ਡਾਇਰੈਕਸ਼ਨ ਸਪੈਸੀਫਿਕਲੀ ਦੇਣੀ ਇਹਦੇ ਵਿੱਚ ਔਖੀ ਹੈ।
ਸਰ, ਫਿਰ ਵੈਸੇ ਕੰਮ ਕੀ ਕਰਦੇ ਸੀ ਇਹ ਲੋਕ ਜਿਹੜੇ ਫੜੇ ਗਏ ਨੇ ਤੇ ਕਿੱਥੋਂ ਹਰਿਆਣੇ ਦੇ, ਹਰਿਆਣਾ ਰਾਜਪੁਰਾ ਤੋਂ ਫੜੇ ਗਏ ਨੇ?
ਇਹ ਤਿੰਨ ਬੰਦੇ ਜਿਹੜੇ ਸੀ ਬਠਿੰਡੇ ਦੇ ਰਹਿਣ ਵਾਲੇ ਆ, ਇਹਨਾਂ ਚੋਂ ਇੱਕ ਪਟਿਆਲੇ ਦਾ ਰਹਿਣ ਵਾਲਾ, ਉਹ ਜਿਹੜਾ
ਹੂੰ
ਮੋਹਾਲੀ ਵਿੱਚ ਵੀ ਕੋਈ ਠਹਿਰ ਸੀ ਇਹਨਾਂ ਦੀ?
ਰਾਜਪੁਰੇ ਨਹੀਂ, ਪਟਿਆਲੇ ਵਿੱਚ
ਕੋਈ ਕੰਮ ਕਾਰ ਕਰਦੇ ਸੀਗੇ ਇੱਥੇ?
ਸਾਹਿਬ, ਇੱਥੇ ਏਜ ਫੈਕਟਰ ਕੀ ਸੀ?
ਇਨਸੀਡੈਂਟ ਕਰਕੇ ਜਾਂਦੇ ਸੀ।
ਉਹਨਾਂ ਦੀ ਕੋਈ ਕ੍ਰਾਈਮ ਹਿਸਟਰੀ ਹੈਗੀ ਹੈ?
ਇਹਨਾਂ ਦੇ ਵਿੱਚੋਂ ਜਿਹੜੇ ਮੈਜੋਰਿਟੀ ਹੈ ਉਹ 25 ਤੋਂ 30 ਸਾਲ ਦੀ ਉਮਰ ਦੇ ਵਿੱਚ ਹੈ, ਇੱਕ ਬੰਦਾ 35 ਸਾਲ ਦਾ ਵੀ ਹੈ। ਤਾਂ ਪੁਰਾਣੀ ਹਜੇ ਤੱਕ ਕ੍ਰਾਈਮ ਹਿਸਟਰੀ ਕੋਈ ਸਾਹਮਣੇ ਨਹੀਂ ਆਈ ਹੈ।
ਕੋਈ ਨਸ਼ੇ ਪੱਤੇ ਦੇ ਆਦੀ ਵੀ ਸੀ?
ਕੋਈ ਹਜੇ ਡਰੱਗਸ ਦੇ ਵਿੱਚ ਇਹਨਾਂ ਚੋਂ ਇੱਕ ਬੰਦਾ ਇਨਵੋਲਵ ਸੀ, ਜਿਹੜਾ ਰਾਜਪੁਰੇ ਵਾਲਾ ਬੰਦਾ ਹੈਗਾ, ਉਹਦੇ ਵਿੱਚ ਜਿਹੜਾ NDPS ਦਾ ਉਹਤੇ ਪਰਚਾ ਵੀ ਦਰਜ ਹੈ ਤੇ ਉਹ ਡਰੱਗ ਦੇ ਵਿੱਚ ਇਨਵੋਲਵ ਵੀ ਸੀ, ਪਰ ਬਾਕੀ ਤਿੰਨਾਂ ਦਾ ਹਜੇ ਜਾਂ ਕੋਈ ਰੋਲ ਸਾਹਮਣੇ ਨਹੀਂ।
ਇਹ ਪਤਾ ਲੱਗਿਆ ਵੀ ਇੱਥੇ ਕਰਨ ਕੀ ਆਏ ਸੀ ਜਾਂ ਇੱਥੇ ਰਹਿੰਦੇ ਸੀ, ਇੱਥੇ ਆ ਕੇ ਰਹਿੰਦੇ ਸੀ ਜਾਂ ਕੋਈ?
ਨਹੀਂ, ਇੱਥੇ ਇਨਸੀਡੈਂਟ ਹੀ ਕਰਨ ਆਉਂਦੇ ਸੀ।
ਗਰਗ ਸਾਹਿਬ, ਇੱਥੇ ਇੱਕ ਸਵਾਲ, ਜਿੱਦਾਂ ਤੁਸੀਂ ਕਿਹਾ ਕਿ ਬਹੁਤ ਇਹ ਗੱਡੀਆਂ ਨੂੰ ਗਿਰਵੀ ਰੱਖ ਦਿੰਦੇ ਹੁੰਦੇ ਸੀਗੇ ਫਾਈਨਾਂਸਰਸ ਕੋਲੋਂ, ਉਹ ਕਿਹੜੇ ਫਾਈਨਾਂਸਰਸ ਨੇ, ਕੀ
ਗਿਰਵੀ, ਹਾਂ।
ਉਹ ਫਾਈਨੈਂਸਰਸ ਨਹੀਂ ਹੈ, ਉਹ ਕਿਸੇ ਜਾਣ ਪਛਾਣ ਵਾਲੇ ਕੋਲ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈਂਦੇ ਸੀ।
ਉਹ
ਸਰ, ਉਹਨਾਂ ਦਾ ਵੀ ਕਾਰਵਾਈ ਹੋਏਗੀ?
ਉਹਨਾਂ ਦਾ ਜੇ ਰੋਲ ਹੋਇਆ ਤਾਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ। ਜੇ ਫਾਈਨੈਂਸਰਸ ਕੋਲ ਰੱਖਦੇ ਤਾਂ ਉਹ ਤਾਂ ਪ੍ਰੋਪਰ ਵੈਰੀਫਿਕੇਸ਼ਨ ਹੁੰਦੀ ਹੈ ਉਸ।
ਜੀ, that's what the main question.
ਤਾਂ ਉਹ ਫਾਈਨੈਂਸਰ ਕੋਲ ਨਹੀਂ, ਪ੍ਰਾਈਵੇਟ ਬੰਦਿਆਂ ਕੋਲੇ, ਕੋਈ ਜਾਣ ਪਛਾਣ ਬੰਦਿਆਂ ਕੋਲੇ ਉਸ ਹਿਸਾਬ ਨਾਲ ਗਿਰਵੀ ਰੱਖਦੇ। ਵਿੱਚ ਦੋ ਇੰਸੀਡੈਂਟਸ ਕਾਰ ਸਨੈਚਿੰਗ ਦੇ ਹੋਏ ਸੀਗੇ, ਇੱਕ 21 ਤੇ 22 ਜੂਨ ਦੀ ਦਰਮਿਆਨੀ ਰਾਤ ਨੂੰ ਹੋਇਆ ਸੀਗਾ ਤੇ ਇੱਕ 24 ਤੇ 25 ਜੂਨ ਦੀ ਦਰਮਿਆਨੀ ਰਾਤ। ਇਹ ਦੋਨਾਂ ਕੇਸਿਸ ਦੇ ਵਿੱਚ ਜਿਹੜੀ ਟੈਕਸੀ ਸੀਗੀ, ਕਾਰ, ਉਹ ਸਨੈਚ ਹੋਈ ਸੀ ਤੇ ਇਹ 'ਚ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਬੰਦਿਆਂ ਦੀ, ਇਹ 'ਚ ਚਾਰ ਲੋਕੀ ਇਨਵੋਲਵ ਸੀਗੇ। ਇਹ INDRIVE app ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ। ਉਹ ਬੁੱਕ ਇਹਨਾਂ ਨੇ ਕਰਕੇ ਇਹ ਕਿਸੇ ਸੁਨਸਾਨ ਜਗ੍ਹਾ ਤੇ ਉਹਨੂੰ ਲੈ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਚਾਕੂ ਦਿਖਾ ਕੇ ਤੇ ਉਹਨੂੰ ਗਰਦਨ ਦੇ ਉੱਤੇ ਚਾਕੂ ਦਿਖਾ ਕੇ ਤੇ ਉਹਨੂੰ ਕਾਰ ਚੋਂ ਬਾਹਰ ਕੱਢ ਦਿੰਦੇ ਸੀ ਤੇ ਉਹਨੂੰ ਕੈਬ ਨੂੰ ਲੁੱਟ ਕੇ ਲੈ ਜਾਂਦੇ ਸੀ।
ਇਹ ਜਿਹੜਾ ਗੈਂਗ ਸੀਗਾ, ਇਹ ਚਾਰ ਬੰਦਿਆਂ ਦਾ ਗੈਂਗ ਹੈ। ਇਸ ਗੈਂਗ ਦੇ ਵਿੱਚ ਚਾਰੋਂ ਬੰਦੇ ਜਿਹੜੇ ਆ ਗ੍ਰਿਫਤਾਰ ਹੋ ਗਏ ਨੇ ਤੇ ਉਹਦੇ ਨਾਲ ਹੀ ਦੋਨੋਂ ਕੈਬਸ ਜਿਹੜੀਆਂ ਸਨੈਚ ਹੋਈਆਂ ਸੀ, ਉਹ ਦੋਨੋਂ ਰਿਕਵਰ ਹੋ ਗਈਆਂ ਨੇ। ਕੱਲੀਆਂ ਕੈਬਸ ਦੇ ਨਾਲ ਨਾਲ ਜਿਹੜਾ ਡਰਾਈਵਰ ਕੋਲੇ ਮੋਬਾਈਲ ਫੋਨ ਜਾਂ ਫਿਰ ਉਹਦੇ ਕੋਲੇ ਪੈਸੇ ਜਾਂ ਕੋਈ ਵੀ ਕੀਮਤੀ ਸਮਾਨ ਸੀ, ਉਹ ਵੀ ਨਾਲ ਖੋਹ ਕੇ ਲੈ ਕੇ ਜਾਂਦੇ ਸੀਗੇ। ਉਹ ਵੀ ਸਾਰਾ ਜਿਹੜਾ ਸਮਾਨ ਹੈ, ਮੋਬਾਈਲ ਫੋਨ ਸਮੇਤ ਸਾਰਾ ਰਿਕਵਰ ਹੋ ਗਿਆ। ਇਹਦੇ ਵਿੱਚ ਇਹ ਇੱਕ ਸਿਮ ਕਾਰਡ ਜਿਹੜਾ ਸੀਗਾ, ਉਹ ਕਿਸੇ ਮਰੇ ਹੋਏ ਇਨਸਾਨ ਦੇ ਨਾਮ ਤੇ ਇੱਕ ਸਿਮ ਕਾਰਡ ਜਾਰੀ ਹੋਇਆ ਹੋਇਆ ਸੀਗਾ। ਉਸ ਸਿਮ ਕਾਰਡ ਦੀ ਬਦੌਲਤ ਇਹ ਜਿਹੜੀ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ ਤੇ ਇਹ ਜਿਹੜਾ ਫੋਨ ਜਿਸ ਦੇ ਵਿੱਚ ਇਹ ਸਿਮ ਕਾਰਡ ਪਾਇਆ ਹੋਇਆ ਸੀਗਾ, ਉਹ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਬਰਾਮਦ ਕਰ ਲਿਆ। ਇਹ ਜਿਹੜੇ ਚਾਰ ਬੰਦੇ ਨੇ, ਇੱਕ ਰੋਹਿਤ ਸ਼ਰਮਾ ਤੇ ਇੱਕ ਮਨਪ੍ਰੀਤ ਸਿੰਘ, ਯੋਗੇਸ਼ ਠਾਕੁਰ ਅਤੇ ਹਰਮਨਦੀਪ ਸਿੰਘ, ਇਹ ਇਹਨਾਂ ਚੋਂ ਤਿੰਨ ਜਾਣੇ ਬਠਿੰਡੇ ਦੇ ਰਹਿਣ ਵਾਲੇ ਨੇ ਤੇ ਇੱਕ ਬੰਦਾ ਜਿਹੜਾ ਪਟਿਆਲੇ ਦਾ ਰਹਿਣ ਵਾਲਾ। ਇਹਨਾਂ ਸਾਰਿਆਂ ਨੂੰ ਹਰਿਆਣਾ ਤੇ ਰਾਜਪੁਰਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ 'ਚ ਜਿਹੜੀ ਇਹ ਕਾਰਾਂ ਸੀਗੀਆਂ, ਇਹ ਕਾਰਾਂ ਨੂੰ ਕਿਸੇ ਦੇ ਕੋਲੇ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈ ਲੈਂਦੇ ਸੀਗੇ ਤੇ ਪੈਸੇ ਨੂੰ ਫਿਰ ਆਪਣੀ ਜਿਹੜੀ ਅਯਾਸ਼ੀ ਵਾਸਤੇ ਇਸਤੇਮਾਲ ਕਰਦੇ ਸੀ।
ਸਰ, ਇਸ ਤੋਂ ਇਲਾਵਾ INDRIVE ਐਪ ਦਾ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਦੋ ਤਿੰਨ ਮਾਮਲੇ ਆ ਚੁੱਕੇ ਨੇ, ਤੁਹਾਨੂੰ ਯਾਦ ਹੋਊਗਾ, ਖਰੜ 'ਚ ਇਸ ਨੂੰ ਮਾਰ ਦਿੱਤਾ ਸੀਗਾ, ਨਿਊ ਚੰਡੀਗੜ੍ਹ 'ਚ ਮਾਰ ਦਿੱਤਾ ਸੀਗਾ।
ਸਰ, ਇੱਕ ਨਿਊ ਚੰਡੀਗੜ੍ਹ ਤੋਂ ਹੈ।
INDRIVE ਐਪ ਦਾ ਇਹ ਕੀ ਲੂਪ ਹੋਲ ਹੈਗਾ ਕਿ ਪਤਾ ਨਹੀਂ ਲੱਗ ਪਾਉਂਦਾ, ਡਰਾਈਵਰਸ ਨੂੰ ਪਤਾ ਨਹੀਂ ਲੱਗ ਪਾਉਂਦਾ ਕਿ ਜਿਹੜੇ ਬੈਠ ਰਹੇ ਨੇ ਕਿ ਉਹ ਸਹੀ ਨੇ ਜਾਂ ਨਹੀਂ ਨੇ, ਜਾਂ ਕੁਝ ਇਸ ਬਾਰੇ ਵੀ ਚੈੱਕ ਕਰਨਾ ਜ਼ਰੂਰੀ ਹੈ?
ਨਹੀਂ, ਸਪੈਸੀਫਿਕਲੀ ਐਪ ਦੇ ਕੋਈ ਰਿਗਾਰਡਿੰਗ ਨਹੀਂ ਹੈ। ਕਿਸੇ ਵੀ ਐਪ ਨਾਲ ਡਰਾਈਵ ਕੈਬ ਬੁੱਕ ਕੀਤੀ ਹੋਈ ਹੈ, ਹੁਣ ਐਪ ਦੇ ਥਰੂ ਕੈਬ ਜਿਹੜੀ ਬੁੱਕ ਹੋ ਗਈ ਹੈ, ਉਹ ਕਿਸੇ ਵੀ ਐਪ ਨਾਲ ਹੋ ਸਕਦੀ ਹੈ, ਤਾਂ ਸਪੈਸੀਫਿਕਲੀ ਇਸ ਐਪ ਬਾਰੇ ਆਪਾਂ ਨਹੀਂ ਕਹਿ ਸਕਦੇ।
ਇਹਨਾਂ ਦਾ ਬੈਕਗ੍ਰਾਉਂਡ।
ਕੋਈ ਮੈਂ ਕ੍ਰਾਸ ਚੈੱਕ ਇਸ ਕਰਕੇ ਕਹਿ ਰਿਹਾ ਕਿਉਂਕਿ
ਤੇ ਇਹ 'ਚ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਬੰਦਿਆਂ ਦੀ, ਇਹ 'ਚ ਚਾਰ ਲੋਕੀ ਇਨਵੋਲਵ ਸੀ। ਇਹ INDRIVE ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ। ਉਹ ਬੁੱਕ ਇਹਨਾਂ ਨੇ ਕਰਕੇ ਇਹ ਕਿਸੇ ਸੁਨਸਾਨ ਜਗ੍ਹਾ ਤੇ ਉਹਨੂੰ ਲੈ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਚਾਕੂ ਦਿਖਾ ਕੇ ਤੇ ਉਹਦੀ ਗਰਦਨ ਦੇ ਉੱਤੇ ਚਾਕੂ ਦਿਖਾ ਕੇ ਤੇ ਉਹਨੂੰ ਕਾਰ ਚੋਂ ਬਾਹਰ ਕੱਢ ਦਿੰਦੇ ਸੀ ਤੇ ਉਹਨੂੰ ਕੈਬ ਨੂੰ ਲੁੱਟ ਕੇ ਲੈ ਜਾਂਦੇ ਸੀ। ਇਹ ਜਿਹੜਾ ਗੈਂਗ ਸੀਗਾ, ਇਹ ਚਾਰ ਬੰਦਿਆਂ ਦਾ ਗੈਂਗ ਹੈ। ਇਸ ਗੈਂਗ ਦੇ ਵਿੱਚ ਚਾਰੋਂ ਬੰਦੇ ਜਿਹੜੇ ਆ ਗ੍ਰਿਫਤਾਰ ਹੋ ਗਏ ਨੇ ਤੇ ਉਹਦੇ ਨਾਲ ਹੀ ਦੋਨੋਂ ਕੈਬਸ ਜਿਹੜੀਆਂ ਸਨੈਚ ਹੋਈਆਂ ਸੀ, ਉਹ ਦੋਨੋਂ ਰਿਕਵਰ ਹੋ ਗਈਆਂ ਨੇ। ਕੱਲੀ ਕੈਬ ਦੇ ਨਾਲ ਨਾਲ ਜਿਹੜਾ ਡਰਾਈਵਰ ਕੋਲੇ ਮੋਬਾਈਲ ਫੋਨ ਜਾਂ ਫਿਰ ਉਹਦੇ ਕੋਲੇ ਪੈਸੇ ਜਾਂ ਕੋਈ ਵੀ ਕੀਮਤੀ ਸਮਾਨ ਸੀ, ਉਹ ਵੀ ਨਾਲ ਖੋਹ ਕੇ ਲੈ ਕੇ ਜਾਂਦੇ ਸੀ। ਉਹ ਵੀ ਸਾਰਾ ਜਿਹੜਾ ਸਮਾਨ ਹੈ, ਮੋਬਾਈਲ ਫੋਨ ਸਮੇਤ ਸਾਰਾ ਰਿਕਵਰ ਹੋ ਗਿਆ। ਇਹਦੇ ਵਿੱਚ ਇਹ ਇੱਕ ਸਿਮ ਕਾਰਡ ਜਿਹੜਾ ਸੀਗਾ, ਉਹ ਕਿਸੇ ਮਰੇ ਹੋਏ ਇਨਸਾਨ ਦੇ ਨਾਮ ਤੇ ਇੱਕ ਸਿਮ ਕਾਰਡ ਜਾਰੀ ਹੋਇਆ ਹੋਇਆ ਸੀਗਾ। ਉਸ ਸਿਮ ਕਾਰਡ ਦੀ ਬਦੌਲਤ ਹੀ ਜਿਹੜੀ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ ਤੇ ਇਹ ਜਿਹੜਾ ਫੋਨ ਜਿਸ ਦੇ ਵਿੱਚ ਇਹ ਸਿਮ ਕਾਰਡ ਪਾਇਆ ਹੋਇਆ ਸੀਗਾ, ਉਹ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਬਰਾਮਦ ਕਰ ਲਿਆ।
ਇਹ ਜਿਹੜੇ ਚਾਰ ਬੰਦੇ ਨੇ, ਰੋਹਿਤ ਸ਼ਰਮਾ ਤੇ ਮਨਪ੍ਰੀਤ ਸਿੰਘ, ਯੋਗੇਸ਼ ਠਾਕੁਰ ਅਤੇ ਹਰਮਨਦੀਪ ਸਿੰਘ, ਇਹ ਇਹਨਾਂ ਚੋਂ ਤਿੰਨ ਜਾਣੇ ਬਠਿੰਡੇ ਦੇ ਰਹਿਣ ਵਾਲੇ ਨੇ ਤੇ ਇੱਕ ਬੰਦਾ ਜਿਹੜਾ ਪਟਿਆਲੇ ਦਾ ਰਹਿਣ ਵਾਲਾ। ਇਹਨਾਂ ਸਾਰਿਆਂ ਨੂੰ ਹਰਿਆਣਾ ਤੇ ਰਾਜਪੁਰਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹ 'ਚ ਜਿਹੜੀ ਇਹ ਕਾਰਾਂ ਸੀਗੀਆਂ, ਇਹ ਕਾਰਾਂ ਨੂੰ ਕਿਸੇ ਦੇ ਕੋਲੇ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈ ਲੈਂਦੇ ਸੀ ਤੇ ਪੈਸੇ ਨੂੰ ਫਿਰ ਆਪਣੀ ਜਿਹੜੀ ਅਯਾਸ਼ੀ ਵਾਸਤੇ ਇਸਤੇਮਾਲ ਕਰਦੇ।
ਸਰ, ਇਸ ਤੋਂ ਇਲਾਵਾ INDRIVE ਐਪ ਦਾ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਬਿਲਕੁਲ ਨਵੇਂ ਹਸਪਤਾਲ ਤੁਹਾਨੂੰ ਯਾਦ ਹੋਊਗਾ, ਖਰੜ 'ਚ ਨਿਊ ਮਾਰ ਦਿੱਤਾ ਸੀਗਾ, ਨਿਊ ਚੰਡੀਗੜ੍ਹ 'ਚ ਮਾਰ ਦਿੱਤਾ ਸੀਗਾ। INDRIVE ਐਪ ਦਾ ਇਹ ਕੀ ਲੂਪ ਹੋਲ ਹੈਗਾ ਕਿ ਪਤਾ ਨਹੀਂ ਲੱਗ ਪਾਉਂਦਾ, ਡਰਾਈਵਰਸ ਨੂੰ ਪਤਾ ਨਹੀਂ ਲੱਗ ਪਾਉਂਦਾ ਕਿ ਜਿਹੜੇ ਬੈਠ ਰਹੇ ਨੇ ਕਿ ਉਹ ਸਹੀ ਨੇ ਜਾਂ ਨਹੀਂ ਨੇ, ਜਾਂ ਕੁਝ ਇਸ ਬਾਰੇ ਵੀ ਚੈੱਕ ਕਰਨਾ ਜ਼ਰੂਰੀ ਹੈ?
ਇਹ ਸਪੈਸੀਫਿਕਲੀ ਐਪ ਦੇ ਕੋਈ ਰਿਗਾਰਡਿੰਗ ਨਹੀਂ ਹੈ, ਕਿਸੇ ਵੀ ਐਪ ਨਾਲ ਡਰਾਈਵ ਕੈਬ ਬੁੱਕ ਕੀਤੀ ਜਾਵੇ, ਹੁਣ ਐਪ ਦੇ ਥਰੂ ਕੈਬ ਜਿਹੜੀ ਬੁੱਕ ਹੋ ਗਈ ਹੈ ਉਹ ਕਿਸੇ ਵੀ ਐਪ ਨਾਲ ਹੋ ਸਕਦੀ ਹੈ, ਤਾਂ ਸਪੈਸੀਫਿਕਲੀ ਇਸ ਐਪ ਬਾਰੇ ਆਪਾਂ ਨਹੀਂ ਕਹਿ ਸਕਦੇ।
ਮੈਂ ਕ੍ਰਾਸ ਚੈੱਕ ਇਸ ਲਈ ਕਹਿ ਰਿਹਾ ਕਿਉਂਕਿ ਆਈਡੈਂਟੀਫਿਕੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ।
ਇਹ ਕਾਮਨਲੀ ਹੁੰਦਾ ਹੋਏਗਾ, ਉਹ ਬੇਸਿਕਲੀ ਉਸੇ ਕਰਕੇ ਆਇਡੈਂਟੀਫਿਕੇਸ਼ਨ ਤੋਂ ਮੋਬਾਈਲ ਨੰਬਰ ਹਰੇਕ ਐਪ ਦੇ ਨਾਲ ਉਹ ਮੋਬਾਈਲ ਨੰਬਰ ਇਹਨਾਂ ਨੇ ਕੋਸ਼ਿਸ਼ ਕੀਤੀ ਸਮਾਰਟ ਬਣਨ ਦੀ, ਇਹਦੇ ਵਿੱਚ ਵੀ ਜਿਹੜਾ ਮਰਿਆ ਹੋਇਆ ਬੰਦਾ ਸੀ ਉਹਦੇ ਨਾਮ ਤੇ ਜਿਹੜਾ ਸਿਮ ਕਾਰਡ ਸੀ ਉਹ ਇਸਤੇਮਾਲ ਕਰ ਦਿੱਤਾ, ਪਰ ਉਹਦੇ ਬਾਵਜੂਦ ਇਹ ਟ੍ਰੇਸ
ਹਾਂ, ਕੁਝ ਸਰ ਇੱਕ ਇਹ ਪਤਾ ਲੱਗੇ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਕੀਤੀ ਹੋਈ, ਕੋਈ ਟਰਾਈ ਸਿਟੀ ਹੈ, ਦੋ ਹੋਰ ਸ਼ਹਿਰ ਹੈ,
ਇਹਨਾਂ ਦੀ ਇਹਨੀ ਪੁੱਛਗਿੱਛ ਚੱਲ ਰਹੀ ਹੈ। ਫਿਲਹਾਲ ਤਾਂ ਇਹੀ ਦੋ ਵਾਰਦਾਤਾਂ ਇਹਨਾਂ ਸਾਹਮਣੇ ਆਈਆਂ, ਪਰ ਅੱਗੇ ਵੀ ਪੁੱਛਗਿੱਛ ਦੌਰਾਨ ਜਦੋਂ ਹੋਰ ਵੀ ਖੁਲਾਸੇ
ਜਿਹੜੇ ਸਿਮ ਕਾਰਡ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਮਰੇ ਹੋਏ ਬੰਦੇ ਦਾ ਤੇ ਸਿਮ ਕਾਰਡ ਸੀਗੇ, ਕੀ ਉਹ ਟਰਾਈ ਸਿਟੀ ਦੇ ਨਿਵਾਸੀ ਸੀ ਜਾਂ ਫਿਰ ਉਹ ਉਹਨਾਂ ਥਾਂ ਤੇ ਨਿਵਾਸੀ ਸੀ ਬਠਿੰਡੇ ਵਾਲੇ?
ਬਠਿੰਡੇ ਦੇ ਰਹਿਣ ਵਾਲੇ ਸੀ।
ਤੇ ਫਿਰ ਹੱਲੇ ਵੀ ਜਿੱਦਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਮਰੇ ਆ ਦੇ ਨਾਮਾਂ ਦੇ ਉੱਤੇ ਸਿਮ ਕਾਰਡ ਹੋ ਰਹੇ ਨੇ, ਕਿ ਲੱਗਦਾ ਨਹੀਂ ਕਿ ਇਸ ਲਈ ਵੈਰੀਫਿਕੇਸ਼ਨ ਦੀ ਜ਼ਰੂਰਤ ਕਾਫੀ ਹੈ?
ਇਹ ਪਾਰਟ ਜਿਹੜਾ ਹੈਗਾ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ ਕਿ ਪਹਿਲਾਂ ਹੀ ਸਿਮ ਕਾਰਡ ਜਿਹੜਾ ਬੰਦਾ ਉਹਦੇ ਨਾਮ ਤੇ ਇਸ਼ੂ ਸੀਗਾ ਤੇ ਉਹ ਇਹਨਾਂ ਨੇ ਲੈ ਲਿਆ ਜਾਂ ਫਿਰ ਬਾਅਦ ਚ ਇਸ਼ੂ ਕਰਾਇਆ, ਤੇ ਜੇ ਬਾਅਦ ਚ ਇਸ਼ੂ ਕਰਾਇਆ ਤਾਂ ਜਿਹਨੇ ਗਲਤ ਸਿਮ ਕਾਰਡ ਇਸ਼ੂ ਕੀਤਾ ਵਿਦਆਊਟ ਵੈਰੀਫਿਕੇਸ਼ਨ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਕਿਉਂਕਿ ਇਸ ਮੇਨ ਇਹ ਰੋਲ ਬਣਦਾ ਹੈ ਐਪ ਦਾ ਵੀ ਬਣਦਾ ਹੈ ਸਿਮ ਕਾਰਡ ਦੇ ਸਾਹਮਣੇ, ਰਾਈਟ।
ਸਿਮ ਕਾਰਡ ਦੇ ਹਿਸਾਬ ਨਾਲ
ਐਸਪੀ ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਖੜਾ ਹੁੰਦਾ, ਜਿਹੜੇ ਕੈਬ ਡਰਾਈਵਰਸ ਨੇ, ਖਾਸ ਕਰ ਜਿੱਦਾਂ ਨਿਊ ਚੰਡੀਗੜ੍ਹ ਦਾ ਮਾਮਲਾ ਸਾਹਮਣੇ ਆਇਆ ਜਾਂ ਆਸ ਪਾਸ ਦੇ ਮਾਮਲੇ ਸਾਹਮਣੇ ਆਏ, ਇਸ ਦੇ ਵਿੱਚ ਕੈਬ ਡਰਾਈਵਰਸ ਕਾਫੀ ਘਬਰਾਉਂਦੇ ਵੀ ਨੇ ਔਰ ਉਹਨਾਂ ਲਈ ਕਿਸ ਤਰੀਕੇ ਦੇ ਨਾਲ ਖਾਸ ਕਰ ਮੋਹਾਲੀ ਪੁਲਿਸ ਜਾਂ ਮੋਹਾਲੀ ਦੇ ਰਜਿਸਟਰਡ ਕੈਬ ਡਰਾਈਵਰਸ ਨੇ, ਕਿ ਉਹਨਾਂ ਦੀ ਕੋਈ ਲਿਸਟ ਤਿਆਰ ਕਰ ਰਹੀ ਹੈ, ਕੋਈ ਉਹਨਾਂ ਲਈ ਕੋਈ ਇੱਦਾਂ ਦੀ ਐਪ ਜਾਂ ਕੋਈ ਇੱਦਾਂ ਦੇ ਸਿਗਨਲ ਇਹੋ ਜਿਹੇ ਹੋਣ ਜਿਹਦੇ ਨਾਲ ਪੁਲਿਸ ਨਾਲ ਜਲਦੀ ਤੋਂ ਜਲਦੀ ਰਾਬਤਾ ਹੋ ਸਕੇ ਇਹੋ ਜਿਹੀ ਕੰਡੀਸ਼ਨ?
ਨਹੀਂ, ਇਹਦੇ ਵਿੱਚ ਕੋਈ ਐਜ਼ ਸੱਚ ਫਿਲਹਾਲ ਕੋਈ ਇਹੋ ਜਿਹੀ ਲਿਸਟਿੰਗ ਵਾਲੀ ਪ੍ਰੋਵੀਜ਼ਨ ਤਾਂ ਹੈ ਨਹੀਂ, ਪਰ ਇਹਨੂੰ ਅਸੀਂ ਐਜ਼ ਅ ਸੁਜੈਸ਼ਨ ਲੈ ਕੇ ਇਹ ਚੀਜ਼ ਸ਼ੁਰੂ ਕਰ ਸਕਦੇ ਹਾਂ। ਤਾਂ ਜੇ ਕੈਬਸ ਦੇ ਵਿੱਚ ਮੈਂ ਇੱਕ ਸੁਜੈਸ਼ਨ ਜ਼ਰੂਰ ਦੇਣਾ ਚਾਹੂੰਗਾ ਤੁਹਾਡੇ ਮਾਧਿਅਮ ਤੋਂ ਕਿ ਸਾਰੇ ਜਿਹੜੇ ਤੁਹਾਡੇ ਕੈਬਸ ਆ ਉਹਦੇ ਤੁਸੀਂ GPS tracker ਜਿਹੜੇ ਹੈਗੇ ਉਹ ਲਗਾ ਸਕਦੇ ਹੋ। ਉਹ ਜਿਹੜੇ GPS trackers ਦੇ ਨਾਲ ਸਾਨੂੰ ਲੱਭਣੀ ਜਿਹੜੀ ਹੈਗੀ ਟ੍ਰੇਸ ਕਰਨੀ ਸੌਖੀ ਹੁੰਦੀ ਹੈ। In fact GPS trackers mostly cabs ਦੇ ਵਿੱਚ ਹੁੰਦੇ ਆ। ਇੱਕ ਹਿਡਨ GPS tracker ਆਉਂਦਾ, ਤੁਸੀਂ ਉਹ ਵੀ ਲਵਾ ਸਕਦੇ ਹੋ ਤੇ ਉਹਦੇ ਐਕਸੈਸ ਕੋਈ ਵੀ ਇੰਸੀਡੈਂਟ ਹੁੰਦਾ ਹੈ, ਇਮੀਡੀਏਟਲੀ ਤੁਸੀਂ ਪੁਲਿਸ ਨੂੰ ਇਨਫੋਰਮ ਕਰ ਸਕਦੇ
ਤੇ ਪੈਨਿਕ ਬਟਨ ਦਾ ਵੀ ਹੋ ਸਕਦਾ, ਜਿਵੇਂ ਓਲਾ ਉਬਰ ਦੀ ਅਸੀਂ ਗੱਲ ਕਰੀਏ ਦਿੱਲੀ 'ਚ ਪੈਨਿਕ ਬਟਨ ਦੀ ਕਰ ਰਹੇ ਸੀ ਡਿਫਰੈਂਟ ਤੇ that can be used for drivers as well.
ਹੋ। ਪੈਨਿਕ ਬਟਨ ਦੇਖੋ, ਮੌਕਾ ਮਿਲੇ ਨਾ ਮਿਲੇ ਪ੍ਰੈਸ ਕਰਨ ਦਾ, ਕੋਈ ਕਾਰ ਹੀ ਸਨੈਚ ਹੋ ਗਈ ਪੈਨਿਕ ਬਟਨ ਬੰਦਾ ਅਲਟੀਮੇਟਲੀ ਜਿਹੜੀ ਕਾਲ ਹੈਗੀ ਹੈ ਇਮੀਡੀਏਟਲੀ ਉਹੀ ਕਰ ਸਕਦਾ ਹੈ।
ਬਸ ਇਹੀ ਹੈ, ਹਾਂ, ਰਾਈਟ।
ਮੋਸਟਲੀ ਗਰਗ ਸਾਹਿਬ, ਦੇਖਿਆ ਜਾਂਦਾ ਕਿ ਬਹੁਤ ਸਾਰੀਆਂ ਇਹੋ ਜਿਹੇ ਇਨਸੀਡੈਂਟਸ ਜਿਹੜੇ ਨੇ, ਉਹ ਉਹਨਾਂ ਥਾਵਾਂ ਦੇ ਹੁੰਦੇ ਨੇ ਜਿਹੜੇ ਮਤਲਬ ਕਹਿ ਲਓ ਕਿ ਜਾਂ ਤਾਂ ਰਾਤੀ ਸੁਨਸਾਨ ਹੋ ਜਾਂਦੇ ਨੇ ਜਾਂ ਫਿਰ ਜਿੱਦਾਂ ਖਰੜ ਦਾ ਇਲਾਕਾ ਜਾਂ ਫਿਰ ਜਿਹੜਾ ਇੱਥੇ ਨਿਊ ਚੰਡੀਗੜ੍ਹ ਹੋ ਗਿਆ ਜਾਂ ਫਿਰ ਉਧਰ ਕਤਲ ਮਾਜਰਾ ਹੋ ਗਿਆ, ਇਹ ਜਿਹੇ ਜਿਹੜੇ ਇਲਾਕੇ ਹੈਗੇ ਨੇ, ਇਹਨਾਂ ਖੁੰਨੀ ਮਾਜਰਾ ਵਾਲੇ ਪਾਸੇ, ਇਹਨਾਂ ਥਾਵਾਂ ਤੇ ਹੀ ਜ਼ਿਆਦਾ ਹੁੰਦੇ ਨੇ। ਲੱਗਦਾ ਨਹੀਂ ਕਿ ਉਸ ਪਾਸੇ ਵੀ ਕਿਤੇ ਨਾ ਕਿਤੇ ਧਿਆਨ ਦੇਣ ਜ਼ਿਆਦਾ ਹੋਣੀ ਚਾਹੀਦੀ?
ਨਹੀਂ, ਬਿਲਕੁਲ ਜੀ, ਸਾਡੀ ਵੀ ਜਿਹੜੀ ਹੈ ਰੈਗੂਲਰ ਪੈਟਰੋਲਿੰਗ ਜਿਹੜੀ ਹੈ ਡੇ ਟਾਈਮ ਵੀ ਹੈ ਤੇ ਨਾਈਟ ਟਾਈਮ ਵੀ ਰੈਗੂਲਰ ਚੱਲਦੀ ਹੈ। ਇਸ ਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਤੁਹਾਡੇ ਕੋਲ ਕੈਬ ਡਰਾਈਵਰ ਦੀ ਹੈ, ਜੇ ਜਦੋਂ ਵੀ ਤੁਹਾਡੇ ਕੋਲ ਕੋਈ ਸਵਾਰੀ ਆ ਕੇ ਬੈਠਦੀ ਹੈ ਤਾਂ ਤੁਹਾਡਾ ਰੂਟ ਫਿਕਸ ਹੁੰਦਾ ਕਿ ਪਹਿਲੇ ਤੁਸੀਂ ਪੁੱਛਦੇ ਹੋ ਕਿ ਕਿੱਥੇ ਜਾਣਾ ਹੈ, ਐਪ ਦੇ ਥਰੂ ਫੀਡ ਵੀ ਕਰਦੇ ਹੋ। ਤਾਂ ਉਹਦੇ ਵਿੱਚ ਹੀ ਜੇ ਤੁਹਾਨੂੰ ਡਾਈਵਰਟ ਕਰਨ ਵਾਸਤੇ ਕੋਈ ਬੰਦਾ ਕਹਿੰਦਾ ਹੈ ਤਾਂ ਤੁਹਾਨੂੰ ਇਮੀਡੀਏਟਲੀ ਸ਼ੱਕ ਦੀ ਨਿਗਾਹ ਦੇ ਨਾਲ ਦੇਖਦੇ ਹੋਏ ਉਹਨੂੰ ਆਪਦੇ ਕਿਸੇ ਦੋਸਤ ਮਿੱਤਰ, ਰਿਸ਼ਤੇਦਾਰ ਨੂੰ ਅਲਰਟ ਕਰ ਦੇਣਾ ਚਾਹੀਦਾ ਕਿ ਯਾਰ ਇਹ ਚੀਜ਼ ਇਹ ਚੀਜ਼ ਹੋਈ ਹੈ। ਤਾਂ ਇਸ ਤਰੀਕੇ ਨਾਲ ਇਸ ਟਾਈਪ ਦੇ ਪ੍ਰੀਕਾਸ਼ਨ ਵਰਤਦੇ ਹੋਏ ਆਪਾਂ ਇਸ ਚੀਜ਼ ਨੂੰ ਕਰ ਸਕਦੇ ਹਾਂ।
ਜਿਹੜੀਆਂ ਕੰਪਨੀਆਂ ਨੇ ਕਿ ਉਹਨਾਂ ਉੱਤੇ ਤੁਸੀਂ ਕੁਝ ਐਕਸ਼ਨਸ ਲਓਗੇ? ਕਿਉਂਕਿ ਐਟ the and ਜਿਹੜੀ ਕੈਬ ਚੱਲ ਰਹੀਆਂ ਹੁੰਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਕੈਬਸ ਜਿਹੜੀਆਂ ਨੇ ਉਹ